ਨਿਗਮ ਪ੍ਰਸ਼ਾਸਨ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ!
ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਹੱਕ ਹੈ, ਸਾਡਾ ਹੱਕ ਹੈ। ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ।
ਗੱਲ ਇਦਾਂ ਆ ਕਿ ਆਪਾਂ ਪਿਛਲੇ ਤਕਰੀਬਨ ਲਗਾ ਲਓ ਕਿ 20 ਕੁ ਦਿਨ ਹੋ ਗਏ ਆ ਵੀ ਜਦੋਂ ਦੇ ਕਮਿਸ਼ਨਰ ਸਾਹਿਬ ਗਏ ਆ, ਮੁਲਾਜ਼ਮਾਂ ਦੇ ਜਿੰਨੇ ਵੀ ਸਰਵਿਸ ਬੈਨੀਫਿਟਸ ਆ, ਉਹਨਾਂ ਦਾ ਬਹੁਤ ਬੁਰਾ ਹਾਲਾਤ ਆ। ਫਾਈਲਾਂ ਜਿਹੜੀਆਂ ਆ, ਉਹ ਪੈਂਡਿੰਗ ਜਿਹੜੀਆਂ ਜੁਆਇੰਟ ਕਮਿਸ਼ਨਰ ਦੇ ਦਫ਼ਤਰ ਚੱਲਦੀਆਂ ਆ ਰਹੀਆਂ। ਹੁਣ ਜਿਹੜਾ ਮੇਨ ਮੁੱਦਾ ਆ ਕਿ ਸਾਡਾ ਇਹਨਾਂ ਦਾ ਆਊਟਸੋਰਸ ਵਾਲਿਆਂ ਦਾ, ਜਿਨ੍ਹਾਂ ਨੂੰ ਅਸੀਂ 7-8 ਹਜ਼ਾਰ ਰੁਪਈਆ ਸਿਰਫ ਮਹੀਨਾ ਦਿੰਦੇ ਆ, ਉਹਦੇ ਨਾਲ ਇਹਨਾਂ ਦਾ ਗੁਜ਼ਾਰਾ ਜਿਹੜਾ ਬੜਾ ਮੁਸ਼ਕਲ ਹੁੰਦਾ। ਅੱਜ ਤੁਸੀਂ ਦੇਖੋ ਵੀ 24 ਤਰੀਕ ਜਿਹੜੀ ਹੋ ਚੁੱਕੀ ਆ ਤੇ ਹਜੇ ਤੱਕ ਇਹਨਾਂ ਦੀ ਸੈਲਰੀ ਜਿਹੜੀ ਇਹਨਾਂ ਨੂੰ ਨਹੀਂ ਮਿਲੀ। ਅਗਲੇ 2 ਦਿਨ ਤੱਕ 26 ਜਨਵਰੀ ਦਾ ਇਹਨਾਂ ਨੇ ਫੈਸਟੀਵਲ ਇੱਥੇ ਰੱਖਿਆ ਆ, ਇੰਨਾ ਖਰਚਾ ਕਰ ਰਹੇ ਨੇ, ਲੇਕਿਨ ਇਹਨਾਂ ਗਰੀਬਾਂ ਦੀ ਜਿਹੜੀ ਰੋਜ਼ੀ ਰੋਟੀ ਆ, ਉਹਨਾਂ ਦਾ ਕਿਸੇ ਨੂੰ ਧਿਆਨ ਨਹੀਂ ਆ ਕਿ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਕਰਨਗੇ। ਪਿਛਲੇ ਦਿਨੀਂ ਅਸੀਂ ਇਹਨਾਂ ਨਾਲ ਮੰਗ ਕੀਤੀ ਸੀ ਕਿ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਨੇ, ਇਹਨਾਂ ਨੂੰ ਤੁਰੰਤ ਡੀਸੀ ਰੇਟ ਤੇ ਕੀਤਾ ਜਾਵੇ। ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਨਵੰਬਰ ਤੱਕ ਜਿਹੜਾ ਪ੍ਰੋਟੋਕੋਲ ਆ ਸਾਰਾ ਫੋਲੋ ਕਰਕੇ ਇਹ ਆਪਾਂ ਜਿਹੜੇ ਆ ਮੁਲਾਜ਼ਮ ਆ ਡੀਸੀ ਰੇਟ ਤੇ ਕਰਾਂਗੇ। ਉਸ ਤੇ ਵੀ ਕੋਈ ਗੌਰ ਨਹੀਂ ਕੀਤਾ ਗਿਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਇਸ ਵੇਲੇ ਮੁਲਾਜ਼ਮਾਂ ਨੂੰ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਆ ਰਹੀਆਂ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਸੰਘਰਸ਼ ਜਿਹੜਾ ਆ 26 ਜਨਵਰੀ ਤੱਕ ਇਸ ਤਰ੍ਹਾਂ ਹੀ ਇੱਥੇ ਬਸ ਆਪਾਂ ਧਰਨਾ ਲਾ ਕੇ ਉਹ ਜਾਰੀ ਰੱਖਾਂਗੇ।
ਇਹ ਮੰਗਾਂ ਕਿੰਨੀਆਂ ਪੁਰਾਣੀਆਂ ਮੰਗਾਂ ਤੁਹਾਡੀਆਂ?
ਜਿਹੜਾ ਡੀਸੀ ਰੇਟ ਦੀ ਮੰਗ ਆ, ਉਹ ਤਾਂ ਤਕਰੀਬਨ ਸਾਲ ਬੀਤ ਚੁੱਕਾ ਆ ਕਿ ਸਾਨੂੰ ਹਰ ਵਾਰੀ ਉਹ ਲਾਰਾ ਹੀ ਦਿੱਤਾ ਜਾਂਦਾ ਸੀ ਕਿ ਡੀਸੀ ਰੇਟ ਪ੍ਰੋਟੋਕੋਲ ਬਣ ਰਿਹਾ ਆ, ਡਰਾਫਟ ਰੂਲ ਬਣ ਰਹੇ ਨੇ, ਪਰ ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਅਮਲੀ ਜਾਮਾ ਉਹਨਾਂ ਨੂੰ ਪਹਿਨਾਇਆ ਜਾ ਰਿਹਾ ਆ। ਉਹ ਸਿਰਫ ਜਦੋਂ ਮੀਟਿੰਗ ਹੁੰਦੀ ਆ ਯੂਨੀਅਨਾਂ ਦੀ, ਉਦੋਂ ਉਹਨਾਂ ਨੂੰ ਇੱਕ ਕਹਿ ਦਿੰਦੇ, ਜਿਸ ਤਰ੍ਹਾਂ ਵੀ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਆ, ਬਾਅਦ ਵਿੱਚ ਉਹ ਫਾਈਲ ਜਿਹੜੀ ਆ ਉਹ ਬਕਸੇ 'ਚ ਬੰਦ ਹੋ ਜਾਂਦੀ ਆ। ਮੇਨ ਤਾਂ ਜਿਹੜੀ ਗੱਲ ਆ ਵੀ ਚਲੋ ਡੀਸੀ ਰੇਟ ਤਾਂ ਹੈ, ਜਿਹੜੀ ਇਹ ਤਨਖਾਹਾਂ ਦਾ ਮਸਲਾ ਆ ਜਿਹੜੀਆਂ, ਉਹ ਤਾਂ ਰੈਗੂਲਰ ਹੋਣੀਆਂ ਚਾਹੀਦੀਆਂ। ਮੈਨੂੰ ਨਹੀਂ ਲੱਗਦਾ ਵੀ 10,000 ਨਾਲ ਜਿਹੜਾ ਗੁਜ਼ਾਰਾ ਕਰਨਾ ਜਿਹੜਾ ਇਸ ਵੇਲੇ ਆਪਣੇ ਪਰਿਵਾਰ ਨੂੰ ਪਾਲਣਾ ਕੋਈ ਸੌਖਾ ਆ, ਲੇਕਿਨ ਇਹ ਮੁਲਾਜ਼ਮ ਫਿਰ ਵੀ ਆਪਣੀ ਇਮਾਨਦਾਰੀ, ਤਨਦੇਹੀ ਨਾਲ ਕੰਮ ਕਰਕੇ, ਸਮਾਜ ਦੀ, ਸ਼ਹਿਰ ਦੀ ਸੇਵਾ ਕਰਕੇ ਜਿਹੜਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਲੇਕਿਨ ਹਰ ਮਹੀਨੇ ਇਹਨਾਂ ਨੂੰ ਇਸ ਤਰ੍ਹਾਂ ਹੀ ਧੱਕੇ ਖਾਣੇ ਪੈਂਦੇ ਨੇ ਤਨਖਾਹਾਂ ਲਈ। ਕਦੀ ਵੋਚਰ ਤੇ ਜੇਸੀ ਸਾਹਿਬ ਦੇ ਸਾਈਨ ਨਹੀਂ ਆ, ਕਦੀ ਡੀਸੀਐਫਏ ਨਹੀਂ ਕਰ ਰਿਹਾ, ਕਦੀ ਕੋਈ ਨਹੀਂ ਕਰ ਰਿਹਾ। ਅਸੀਂ ਪ੍ਰਸ਼ਾਸਨ ਨੂੰ ਇਹ ਕਵਾਂਗੇ ਕਿ ਇਹਨਾਂ ਦੀ ਤਨਖਾਹ ਜਿਹੜੀ ਆ, ਉਹ ਜਿਹੜੀ ਮੁਲਾਜ਼ਮ, ਪੱਕੇ ਮੁਲਾਜ਼ਮ ਹੈ, ਉਹਨਾਂ ਦੇ ਨਾਲ ਹੀ ਯਕੀਨੀ ਬਣਾਈ ਜਾਵੇ, ਨਹੀਂ ਤਾਂ ਇਹ ਸੰਘਰਸ਼ ਜਾਰੀ ਰਹੇਗਾ।
ਕੈਬਨਿਟ ਮਿਨਿਸਟਰ ਨਾਲ ਵੀ ਤੁਹਾਡੀ ਬੈਠਕ ਹੋਈ ਸੀ?
ਉਸ ਬਾਰੇ ਆਪਾਂ ਜਦੋਂ ਜਿਹੜੀ ਸਾਡੀ ਹੋਈ ਉਹਦੇ ਵਿੱਚ ਜਿਹੜੇ ਕੁਝ ਮੰਗਾਂ, ਜਿਸ ਤਰ੍ਹਾਂ ਤਰਸ ਦੇ ਆਧਾਰ ਤੇ ਨੌਕਰੀਆਂ ਸੀ, ਉਹ ਜਿਹੜੇ ਮੰਤਰੀ ਸਾਹਿਬ ਨੇ ਸਾਡਾ ਉਹਦਾ ਹੱਲ ਕਰਾਤਾ ਸੀ। ਅੱਜ ਉਹ ਬੱਚੇ ਜਿਹੜੇ 105 ਬੱਚੇ ਆ ਨੌਕਰੀ ਚੜ੍ਹ ਚੁੱਕੇ ਨੇ। ਉਸ ਤੋਂ ਬਾਅਦ ਆਪਾਂ ਫੇਰ ਅਸੀਂ ਲਵਸੀਲਾ ਕਰਕੇ 19 ਬੰਦੇ ਹੋਰ ਜਿਹੜੇ ਤਰਸ ਦੇ ਆਧਾਰ ਤੇ ਨੌਕਰੀਆਂ ਸੀ, ਉਹਨਾਂ ਦਾ ਵੀ ਹੱਲ ਕਰਾਤਾ। ਉਹ ਵੀ ਬੱਚੇ ਅੱਜ ਆਪਣੀ ਰੋਜੀ ਰੋਟੀ ਲੈ ਚੁੱਕੇ ਨੇ।
ਕਿੰਨੇ ਸਮੇਂ 'ਚ ਹੋਣੀ ਤੁਹਾਡੇ ਕੋਲ?
ਤਨਖਾਹ ਇਸ ਮਹੀਨੇ ਦੀ ਆ, 24 ਤਰੀਕ ਅੱਜ ਬੀਤ ਚੁੱਕੀ ਆ। ਲੋਹੜੀ ਦਾ ਫੈਸਟੀਵਲ ਸੀ, ਅਸੀਂ ਇਹਨਾਂ ਕੋਲ ਮੰਗ ਕੀਤੀ ਵੀ ਲੋਹੜੀ ਫੈਸਟੀਵਲ ਤੋਂ ਪਹਿਲਾਂ ਚਾਹੇ ਉਹ ਆਊਟਸੋਰਸ ਮੁਲਾਜ਼ਮ ਆ, ਚਾਹੇ ਪੱਕਾ ਮੁਲਾਜ਼ਮ ਆ, ਕਿਉਂਕਿ ਇਹ ਲੋਹੜੀ ਇੱਕ ਇਹੋ ਜਿਹਾ ਤਿਉਹਾਰ ਆ ਜਿਹੜਾ ਸਾਡਾ ਮੇਨ ਮੰਨਿਆ ਪਰਮੰਨਿਆ ਜਾਂਦਾ ਆ। ਤੇ ਲੇਕਿਨ ਅੱਜ 24 ਤਰੀਕ ਬੀਤ ਗਈ ਆ, ਲੋਹੜੀ ਤਾਂ ਨਿਕਲ ਹੀ ਗਈ ਆ, ਅਗਲਾ ਮਹੀਨਾ ਵੀ ਸਿਰ ਤੇ ਚੜ੍ਹ ਆਇਆ, ਇਹਨਾਂ ਦੀ ਸੈਲਰੀਆਂ ਹਜੇ ਤੱਕ ਰਿਲੀਜ਼ ਨਹੀਂ ਹੋਈਆਂ।
ਅਗਰ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਹੁਣ ਅਗਲਾ ਐਕਸ਼ਨ ਕੀ ਤੁਹਾਡਾ?
ਅਸੀਂ ਦੇਖੋ ਜੀ, ਕੰਟੀਨਿਊ ਇਸੇ ਤਰ੍ਹਾਂ 2 ਘੰਟੇ ਦੋ ਇੱਥੇ ਰੋਸ ਧਰਨਾ ਦੇਵਾਂਗੇ। ਚਾਹੇ 26 ਜਨਵਰੀ ਦੇ ਉੱਤੇ ਛੁੱਟੀ ਹੋਵੇ ਨਾ ਹੋਵੇ, ਜਦੋਂ ਝੰਡਾ ਸਮਾਰੋਹ ਹੋਏਗਾ ਅਸੀਂ ਉੱਥੇ ਵੀ ਰੋਸ ਪ੍ਰਦਰਸ਼ਨ ਕਰਾਂਗੇ, ਜੇ ਇਹਨਾਂ ਦੀ ਤੁਰੰਤ ਤਨਖਾਹਾਂ ਇਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਈਆਂ ਜਾਂਦੀਆਂ ਤੇ।